ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਆਸ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੀ ਕੱਲ੍ਹ ਅਸੀਂ ਗੱਲ ਕੀਤੀ ਸੀ ਪਾਣੀ ਦੇ ਬਾਰੇ, ਪੰਜਾਬ ਦੇ ਵਿੱਚ ਪਾਣੀ ਦੇ ਮੁੱਦੇ ਚੱਲ ਰਹੇ ਨੇ, ਪਾਣੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਆ ਚੁੱਕਿਆ ਹੈ, ਹੜ੍ਹ ਪੀੜਤਾਂ ਬਾਰੇ ਗੱਲ ਕੀਤੀ ਸੀ। ਅੱਜ ਵੀ ਅਸੀਂ ਉਸੇ ਟੌਪਿਕ ਤੇ ਗੱਲ ਕਰਨੀ ਹੈਗੀ ਹੈ ਕਿ ਜਿੱਦਾਂ ਲੋਕ ਜਿਹੜੀ ਅੱਜ ਕੱਲ੍ਹ ਸੇਵਾ ਕਰ ਰਹੇ ਨੇ, ਜਾ ਕੇ ਸਭ ਦੀ ਸੇਵਾ ਕਰ ਰਹੇ ਨੇ, ਬਹੁਤ ਵਧੀਆ ਗੱਲ ਹੈ, ਸਾਰੇ ਇੱਕ ਦੂਜੇ ਦਾ ਸਾਥ ਦੇ ਰਹੇ ਨੇ। ਅੱਜ ਕੁਛ ਨਾ ਕੁਛ ਇਹੋ ਜਿਹੀ ਵੀਡੀਓਜ਼ ਦੇਖਣੇ ਸਾਹਮਣੇ ਆਈ ਕਿ ਇੱਕ ਵਿਚਾਰਾ ਇੰਸਟਾਗ੍ਰਾਮ ਯੂਟਿਊਬਰ ਇਨਫਲੂਐਂਸਰ ਹੈ ਨਵਾਬ, ਉਹ ਵਿਚਾਰੇ ਦੀ ਅੱਜ ਮੈਂ ਵੀਡੀਓ ਦੇਖੀ, ਉਹਨੇ ਅੱਜ ਆਪਣਾ ਦੁੱਖ ਪ੍ਰਗਟਾਇਆ। ਉਹ ਕਹਿੰਦਾ ਕਿ ਮੈਂ ਨਾ ਇੱਥੇ ਪੰਜਾਬ ਪਿੰਡ ਦੇ ਵਿੱਚ ਆਇਆ ਆ, ਉਹਨਾਂ ਨੇ ਸਿਰ ਤੇ ਵਿਚਾਰਿਆਂ ਨੇ ਬਾਹਾਂ ਤੇ ਉਹ ਚੁੱਕੀਆਂ ਹੋਈਆਂ ਨੇ ਸੇਵਾ ਵਾਸਤੇ, ਹੈ ਨਾ, ਪੇਟੀਆਂ ਪਾਣੀ ਦੀਆਂ ਲਾ ਲਓ ਚਾਹੇ ਰਾਸ਼ਨ ਦੀਆਂ, ਕੁਛ ਵੀ ਲਾ ਲਓ। ਤੇ ਉਹਨਾਂ ਨੇ ਆਪਣੇ ਇੱਕ ਬੋਟ ਵੀ ਸਾਹਮਣੇ ਜਾ ਰਹੀ ਹੈ, ਤਾਂ ਉਹਨਾਂ ਨੂੰ ਪੁੱਛਿਆ ਪਿੰਡ ਦੇ ਵਿੱਚ ਹੀ, ਪਿੰਡ ਦੀ ਬੋਟ ਹੈ, ਉਹਨਾਂ ਨੂੰ ਪੁੱਛਿਆ ਕਿ ਬਾਈ ਸਾਡੇ ਨਾਲ ਚੱਲਿਓ ਉੱਥੇ ਮਾੜਾ ਜਿਹਾ, ਤੇ ਅਸੀਂ ਉੱਥੇ ਸੇਵਾ ਦੇ ਕੇ ਆਉਣੀ ਆ ਪਿੰਡ ਦੇ ਵਿਚਾਲੇ। ਸਾਨੂੰ 1.5-2 ਕਿਲੋਮੀਟਰ, 3 ਕਿਲੋਮੀਟਰ ਤੁਰ ਕੇ ਆਏ ਆ, ਸਾਨੂੰ ਉੱਥੋਂ ਤੱਕ ਜਾਂਦੇ ਆਉਂਦਿਆਂ ਵਿੱਚ ਹਨੇਰਾ ਹੋ ਜਾਣਾ। ਉਹ ਅੱਗੋਂ ਕਹਿੰਦੇ ਪਏ ਨੇ ਵੀ ਹਾਂ ਜਾ ਕੇ ਅਸੀਂ ਤਾਂ ਬਸ ਇੱਥੇ ਪਾਣੀ ਦਾ ਜਾਇਜ਼ਾ ਲੈਣ ਵਾਸਤੇ ਆਏ ਆ, ਅਸੀਂ ਤਾਂ ਘੁੰਮਣ ਆਏ ਆ, ਅਸੀਂ ਦੇਖਣ ਆਏ ਆ ਕਿ ਹਿਸਾਬ ਕਿਤਾਬ ਪਾਣੀ ਦਾ ਕਿੰਨਾ ਕੁ ਬੜਾ। ਇਹੋ ਜਿਹੇ ਸਮੇਂ ਦੇ ਵਿੱਚ ਵੀ ਜੇਕਰ ਤੁਸੀਂ ਆਪਣੇ ਇੱਕ ਦੂਜੇ ਦਾ ਸਾਥ ਨਾ ਦੇਵੋਗੇ ਤੇ ਕੀ ਫਾਇਦਾ? ਜੇ ਤੁਸੀਂ ਉਹਨਾਂ ਦਾ ਸਾਥ ਦੇ ਦਿੰਦੇ, ਉਹਨਾਂ ਦਾ ਵੀ ਮਨ ਖੁਸ਼ ਹੁੰਦਾ, ਸੇਵਾ ਕਰਨ ਵਾਲਿਆਂ ਦਾ ਵੀ ਮਨ ਖੁਸ਼ ਹੁੰਦਾ, ਤੁਹਾਡਾ ਵੀ ਮਨ ਖੁਸ਼ ਹੁੰਦਾ, ਜਿਨ੍ਹਾਂ ਕੋਲ ਸੇਵਾ ਪਹੁੰਚਦੀ ਉਹਨਾਂ ਦਾ ਵੀ ਮਨ ਖੁਸ਼ ਹੁੰਦਾ। ਕਿਉਂਕਿ ਮੈਂ ਕੱਲ੍ਹ ਵੀ ਗੱਲ ਕਰ ਚੁੱਕਿਆ ਕਿ ਜਿਹੜੇ ਪਿੰਡ ਆ, ਜਿਹੜੇ ਸੜਕ ਦੇ ਪੱਧਰ ਦੇ ਪਿੰਡ, ਜਿਹੜੇ ਸੜਕ ਦੇ ਨਾਲ ਲੱਗਦੇ ਪਿੰਡ ਆ, ਉਹਨਾਂ ਤੱਕ ਤੇ ਹਰ ਕੋਈ ਪਹੁੰਚ ਕਰੀ ਜਾ ਰਿਹਾ। ਜਿਹੜਾ ਪਿੰਡ ਦੇ ਵਿਚਾਲ ਉੱਥੋਂ ਤੱਕ ਕਈ ਕੁਛ ਪਿੰਡ ਇੱਦਾਂ ਦੇ ਨੇ ਜਿਹੜੇ ਨਹੀਂ ਹਜੇ ਤੱਕ ਪਹੁੰਚਿਆ ਜਾ ਰਿਹਾ, ਜਾਂ ਕਈਆਂ ਨੂੰ ਨਹੀਂ ਪਤਾ ਚੱਲਦਾ ਜਾਂ ਨਹੀਂ ਹਜੇ ਤੱਕ ਪਹੁੰਚਦੇ ਪਏ। ਇਸ ਕਰਕੇ ਅਸੀਂ ਗੱਲ ਕਰਦੇ ਪਏ ਸੀਗੇ ਵੀ ਜਿਹੜਾ ਲੋਕ ਉੱਥੋਂ ਤੱਕ ਪਹੁੰਚਦੇ ਪਏ, ਤੁਸੀਂ ਕਮ ਸੇ ਕਮ ਉਹਨਾਂ ਦੀ ਮਦਦ ਤੇ ਕਰੋ। ਜੇ ਤੁਹਾਨੂੰ ਵੋਟ ਦਿੱਤੀ, ਝੂਟੇ ਲੈਣ ਵਾਸਤੇ ਤਾਂ ਦਿੱਤੀ ਨਹੀਂ ਹੈ, ਚਲੋ ਜੇ ਕਿਸੇ ਦੇ ਕੰਮ ਆ ਜਾਓ ਤੇ ਸਭ ਤੋਂ ਵਧੀਆ। ਚਲੋ ਬੋਲਣਾ ਨਹੀਂ ਚਾਹੀਦਾ, ਪਰ ਫਿਰ ਵੀ ਕਿਸੇ ਨਾ ਕਿਤੇ, ਕਿਤੇ ਨਾ ਕਿਤੇ ਇਹੋ ਜਿਹਾ ਜਿਹੜਾ ਦੁੱਖ ਲੱਗਦਾ ਹੈਗਾ ਸਾਨੂੰ ਕਿ ਇਹ ਕੰਮ ਜਿਹੜਾ ਸਾਨੂੰ ਨਹੀਂ ਕਰਨਾ ਚਾਹੀਦਾ ਹੈਗਾ, ਸਗੋਂ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਠੀਕ ਹੈ, ਤੇ ਹੱਥ ਬੰਨ੍ਹ ਕੇ ਬੇਨਤੀ ਹੈਗੀ ਹੈ ਸਾਰਿਆਂ ਨੂੰ।